ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਫੇਰ ਪਿੰਡ ਜਿਉਂਦ ਆਏ ਆ ਜੀ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਪਾਂ ਚੰਗਾ ਅੱਜ ਮੁਰ੍ਹਾ ਨਸਲ ਦਾ ਨਗੀਨਾ ਲੈ ਕੇ ਆਏ ਆ ਜੀ। ਜੇ ਨਗੀਨਾ ਹੈਗਾ ਤਾਂ ਤਾਂ ਹੀ ਨਗੀਨਾ ਕਹਾਂਗੇ ਤੇ ਨਹੀਂ ਆਪਾਂ ਦੂਜੀ ਨੂੰ ਨਹੀਂ ਕਹਿੰਦੇ ਵੀ ਨਗੀਨਾ ਗਾ ਇਹ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਦੱਸੋ ਜੀ?
ਵਧੀਆ ਵੀਰੇ।
ਵਧੀਆ।
ਹਾਂਜੀ।
ਤੇ ਵੀਰੇ ਪਹਿਲਾਂ ਤਾਂ ਨੰਬਰ ਬੋਲੋ।
7696502925।
7696502925। ਪਿੰਡ?
ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੇੜੇ ਤੇੜੇ ਵੀਰੇ?
ਨੇੜੇ ਵੀਰੇ ਤੇ ਤਪਾ ਰਹਿ ਜਾਂਦਾ ਆਪਾਂ ਨੂੰ 7 ਕਿਲੋਮੀਟਰ, 9 ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਆਪਾਂ ਨੂੰ।
ਜਿਹੜਾ ਬਠਿੰਡੇ ਤੋਂ ਚੰਡੀਗੜ੍ਹ ਰੋਡ ਆ, ਉਹ ਵੀ ਆਪਣੇ ਕੋਲ ਦੀ ਲੰਘਦਾ ਹਨਾ?
ਹਾਂ, 2 ਕਿਲੋਮੀਟਰ।
2 ਕਿਲੋਮੀਟਰ ਤੇ ਆ ਜੀ ਉਹ, ਕਿਉਂਕਿ ਦੂਰ ਵਾਲੇ ਵੀਰਾਂ ਨੂੰ ਅੰਦਾਜ਼ਾ ਹੋ ਜਾਂਦਾ ਕਿਉਂਕਿ ਪਸ਼ੂ ਜਾਂਦੇ ਦੂਰ। ਤੇ ਵੀਰੇ ਜਿਹੜੀ ਆਪਾਂ ਪਰਸੋਂ ਕਵਰ ਕਰੀ ਸੀ ਝੋਟੀ ਦੀ ਵੀਡੀਓ?
ਵੀਰੇ ਉਹ ਝੋਟੀ ਮੰਨ ਲਾ 15 ਮਿੰਟਾਂ 'ਚ ਸੇਲ ਹੋ ਗਈ ਸੀ, ਆਨਲਾਈਨ ਹੀ ਗਈ ਆ ਉਹ।
ਕਿੱਥੇ ਉੱਠ ਗਈ?
ਕਪੂਰਥਲੇ ਗਈ ਆ।
ਕਪੂਰਥਲੇ।
ਹਾਂ।
ਤੇ ਲਾਂਭਾ ਤਾਂ ਨਹੀਂ ਕੋਈ ਆਇਆ ਗਈ ਦਾ?
ਉਹ ਬੰਦਾ ਕਹਿੰਦਾ ਵੀ ਇਹ ਜਿਵੇਂ ਤੂੰ ਕਿਹਾ ਸੀ 100 ਨੰਬਰ ਹੀ ਹੈ ਕਹਿੰਦਾ।
ਠੀਕ ਹੈ ਜੀ।
ਉਦੋਂ ਵੀ ਵੱਧ ਕੇ ਆ ਕਹਿੰਦਾ।
ਓਕੇ ਜੀ।
ਹਾਂ।
ਤੇ ਨੰਬਰ ਬੋਲਤਾ ਹਨਾ?
ਹਾਂ।
ਤੇ ਵੀਰੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ?
ਹਾਂ, ਇੱਕ ਦਿਖਾਉਣੀ ਆ।
ਸਕਰੀਨ ਤੇ ਵੀਰੇ ਜਿਹੜੀ ਤੁਸੀਂ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ?
ਇਹ ਭਲੂਣਾ ਵੀ, ਮੂੰਹੋਂ ਚੌਗੀ ਆ।
ਠੀਕ ਆ, ਮੂੰਹੋਂ ਚਾਰ ਦੰਦ।
ਹਾਂ।
ਤੇ ਕਦੋਂ ਸੂਈ ਆ ਵੀਰੇ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ ਵੀਰੇ।
ਚੌਥਾ ਦਿਨ ਹੋ ਗਿਆ। ਮਗਰ ਕੀ ਆ ਗਿਆ?
ਮਗਰ ਕੱਟਾ ਵੀਰੇ।
ਮਗਰ ਕੱਟਾ। ਤੇ ਵੀਰੇ ਹਨਾ ਕੱਦ ਕਾਠ ਤੇ ਸਿੰਗ ਮੂਹਰੋਂ ਚਾਰ ਦੰਦ ਹਨਾ, ਖੋਲੋ ਇਹਨੂੰ।
ਪੂਰਾ ਫੁੱਲ ਆ ਬਾਈ, ਸਿੰਘ ਸੁੰਗ ਦੇਖ ਲਾ ਬਾਕੀ ਸਕਿਨ ਸਕੂਨ।
ਤੇ ਕਿੰਨਾ ਬੋਲਾ ਰੈਡੀ ਆ ਹੁਣ? ਆਹ ਦੇਖੋ ਜੀ, ਸੀਲ ਸਾਊ ਫੁੱਲ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹੁਣ 9 ਕਿਲੋ ਆ ਵੀਰੇ ਜਮਾ ਕੰਡੇ ਵਾਲਾ।
ਖੋਲੋ ਜੀ ਤੇ ਕੁਆਲਿਟੀ ਦੇਖੋ, ਤੇ ਮੂੰਹੋਂ ਚਾਰ ਦੰਦ ਤੇ ਕੱਦ ਕਾਠ ਨਾ ਬਾਈ ਨੂੰ ਮੈਂ ਦੂਜੇ ਪਾਸੇ ਖੜਾ ਕੇ ਚੈੱਕ ਕਰਾਉਂਗਾ। ਕੁਆਲਿਟੀ ਇੰਨੀ ਹੈ ਕੱਦ ਕਾਠ ਦੀ, ਬਸ ਦੇਖੇ ਹੀ ਬਣਦੀ ਹੈ ਜੀ।
ਮੈਂ ਕਿਹਾ ਨਗੀਨਾ ਹੀ ਹੈ ਤਾਂ ਵੀਰੇ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 10 ਵਜੇ ਦਾ ਹੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਕੋਈ ਬਾਈ ਦਾ ਆਪਾਂ ਨੂੰ ਲਾਂਭਾ ਨਹੀਂ ਆਇਆ ਕਿਤੇ, ਚੰਗੇ ਪਸ਼ੂ ਹੁੰਦੇ ਆ ਤੇ ਵੀਡੀਓ ਦੀ ਗਿਣਤੀ ਨਹੀਂ ਇੰਨੀਆਂ ਪਾਤੀਆਂ ਆਪਾਂ ਬਾਈਆਂ ਦੀਆਂ। ਲੈ ਚਲੋ ਜੀ। ਤੇ ਵੀਰੇ ਚੰਗੇ ਬੱਚੇ ਬੁੱਚੇ ਪਾਉਗੇ ਹਨਾ ਹੈਗਾ?
ਮੈਂ ਕਿਹਾ ਬਾਹਲੀ ਚੰਗੀ ਆ ਵੀਰੇ, ਨਗੀਨਾ ਹੀ ਹੈ ਤਾਂ।
ਨਹੀਂ ਨਹੀਂ ਆ, ਠੀਕ ਹੈ ਜੀ। ਆਹ ਦੇਖੋ ਵੀਰੋ ਝੋਟੀ ਦਾ ਤੋਰਾ ਤਾਰਾ ਇੱਕ ਨੰਬਰ, ਤੇ ਆਥਣ ਨੂੰ ਤਾਂ ਨੇ ਬਾਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਪੂਰੀ ਤਿਆਰ ਹੋਣਾ ਆਥਣ ਨੂੰ।
ਬੂਟੇ ਇਹਦਾ ਟਾਈਮ ਬਈ ਕੁਛ ਨਹੀਂ, 7 ਵਜੇ ਦੀ ਚਵਾਈ ਹੋਈ ਵੀ ਆ, 10 ਵਜੇ ਆ ਹਜੇ, 2 ਘੰਟੇ ਤਿੰਨ ਕੁ ਹੋਏ ਆ ਚਵਾਈ ਨੂੰ।
ਮੈਂ ਦੱਸਤਾ ਜੀ, ਦੱਸਤਾ। ਠੀਕ ਆ, ਓਕੇ ਜੀ। ਆਹ ਦੇਖੋ ਜੀ, ਠੀਕ ਆ ਵੀਰੇ। ਤੇ ਦੁੱਧ ਕਿੰਨਾ ਕੱਢ ਦੂਗੀ ਐਤਕੀ?
ਥਾਂ ਲੇਵਾ ਦਿਖਾ ਦੇ ਮਾਰ ਕੇ, ਲੈ ਥਾਂ ਲੇਵਾ ਮਾਰ ਕੇ ਦਿਖਾ ਦੇ, ਲੇਵਾ ਲੂਵਾ ਦੇਖ ਥਾਂ ਤੋਂ।
ਓਕੇ ਜੀ, ਆਹ ਦੇਖੋ। ਥਣ ਬਹੁਤ ਚੰਗਾ ਲੱਗਿਆ ਹਨਾ। ਤੇ
ਦੁੱਧ ਵੀਰੇ ਆਪਾਂ ਕੋਈ 15 ਨਹੀਂ ਕੋਈ 16 ਨਹੀਂ ਕਹਿਣਾ, 13 ਲੀਟਰ ਦੁੱਧ ਦੇ ਦੂਗੀ ਝੋਟੀ।
13 ਲੀਟਰ ਦੁੱਧ ਦੇ ਦੂ, ਬਾਕੀ ਤਾਂ ਬਰੀਡ ਵੀ ਘਰੇ ਤਿਆਰ ਕਰ ਦੂਗੀ ਹਨਾ।
ਹਾਂ, ਜੇ ਅਗਲੇ ਦੀ ਮੰਨ ਲਾ ਵੀ ਚੰਗੀ ਕੇਅਰ ਵਾਲਾ ਬੰਦਾ ਹੋਇਆ 15 ਕਿਲੋ ਵੀ ਲੈ ਸਕਦਾ।
ਚੰਗੀ ਝੋਟੀ ਆ। ਮੜਾ ਖੜੀ ਇਹਨੂੰ ਇੱਧਰ ਨੂੰ ਕਰਕੇ ਇਹਦੇ ਨਾਲ ਪਰਲੇ ਪਾਸੇ ਖੜ, ਪਤਾ ਲੱਗੇ। ਹਾਂ ਬਸ ਇੱਥੇ ਖੜ ਜਾਓ।
ਲੈ ਵੀਰੇ ਇਧਰਲੇ ਪਾਸੇ ਦੀਂਦਾ ਨਹੀਂ ਬੰਦਾ, ਲੈ ਦੇਖ ਲਾ ਮੇਰੇ ਮੋਢੇ ਨਾਲ ਵੀ ਟੱਪਦੀ ਹੈ ਵੀਰੇ।
ਆਹ ਦੇਖੋ ਜੀ, ਬਹੁਤ ਵੱਡੇ ਕੱਦ ਕਾਠ ਦੀ ਝੋਟੀ ਹੈ, ਠੀਕ ਹੈ ਜੀ। ਤੇ ਮੁੱਲ ਇਹਦਾ ਜਾਇਜ਼ ਹੋਣ ਵਾਲਾ, ਠੀਕ ਹੈ ਠੀਕ।
ਬਾਕੀ ਚੌੜੀ ਚੌੜੀ ਉੱਤੋਂ ਬਹੁਤਾ ਝੋਟੀ, ਇਹਦਾ ਨਗੀਨਾ ਹੀ ਆ ਬੂਟੇ ਇੱਕ ਵੀਰੇ।
ਨਗੀਨਾ ਵੀਰੇ ਜਿਹਨੇ ਬਰੀਡ ਵਾਲੇ ਨੇ ਲੈਣੀ ਆ ਹਨਾ ਇਹ, ਜਿਹਨੂੰ ਪਰਖ ਆ
ਹਾਂ, ਜਿਹੜਾ ਸ਼ੌਂਕੀ ਬੰਦਾ ਵੀਰੇ ਉਹ ਝੋਟੀ ਛੱਡਦਾ ਨਹੀਂ ਕਹਿੰਦਾ।
ਉਹ ਨਹੀਂ ਛੱਡਦਾ ਝੋਟੀ।
ਹਾਂ, ਕੱਟਾ ਹੁਣ 9 ਕਿਲੋ ਜਮਾ ਐ ਨੈਟ ਆ ਵੀਰੇ, 9 ਦਾ 10 ਨਿਕਲੂਗਾ, ਐ ਨੀ ਵੀ 8 ਨਿਕਲੂਗਾ।
ਤੇ ਬਾਕੀ ਦਾ ਮਗਰ ਕੱਟਾ ਆ ਗਿਆ। ਕਿੰਨਾ ਬੋਲਾ ਰੈਡੀ ਆ ਹੁਣ? ਤੇ ਥਣ ਥੁਣ ਬਹੁਤ ਸਪੇਸ ਤੇ ਲੱਗੇ ਵੇ ਹਨਾ ਕੱਲੇ ਕੱਲੇ।
ਜਮਾ ਓਕੇ ਆ ਵੀਰੇ, ਚਵਾਰ ਦਾ ਏਡੀ ਧਾਰ ਮੋਟੀ ਹੈ ਵੀ ਚਵਾਈ।
ਠੀਕ ਆ ਜੀ, ਫਿਰ ਕਰਾਉਂਦੇ ਆ ਧਾਰਾਂ ਚੈੱਕ, ਕਰਾ ਦਿਓ ਫਿਰ।
ਕਰਾ ਦਿੰਨੇ ਵੀਰੇ।
ਠੀਕ ਹੈ ਜੀ। ਕੁਆਲਿਟੀ ਦੇਖੋ, ਸਿੰਗੀ ਦੇਖੋ ਕਿਹੋ ਜਿਹੀ ਲੱਗੀ ਹੈ ਕੱਟੀ ਦੇ। ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋਊ, ਬਣੇ ਹੋ ਰਹੇ ਹੋ, ਠੀਕ ਹੈ ਜੀ, ਵੀਡੀਓ ਦੇ ਨਾਲ। ਆਹ ਦੇਖੋ ਜੀ ਸਿੰਗ ਤੇ ਬੱਚਾ ਆਪਾਂ ਤੁਹਾਡੇ ਸਾਹਮਣੇ ਛੱਡਾਂਗੇ, ਠੀਕ ਹੈ ਜੀ।
ਆ ਕਰੋ ਚੈੱਕ। ਤੇ ਟੀਕਾ ਕਿਸੇ ਨੇ ਚੰਗਾ ਹੀ ਭਰਾਇਆ ਸੀ, ਦੇ ਤਾਂ ਕੱਟਾ ਹਨਾ?
ਹਾਂ ਵੀਰੇ।
ਓਕੇ ਜੀ। ਆ ਦੇਖੋ ਵੀਰੋ, ਬੱਚਾ ਜਿਉਂਦਾ ਤੁਸੀਂ ਦੇਖ ਸਕਦੇ, ਬੱਚਾ ਜਿਉਂਦਾ ਤੁਸੀਂ ਦੇਖ ਸਕਦੇ ਹੋ। ਬੰਨੋ ਜੀ। ਤੇ ਕਿੱਲ ਗੱਡ ਤੇ ਹਨਾ ਥਣਾਂ ਇਹ ਤਾਂ।
ਮੈਂ ਕਿਹਾ ਵੀਰੇ ਥਣਾਂ ਇਹ ਤਾਂ ਬਾਹਲੀ ਇੱਕ ਨੰਬਰ ਝੋਟੀ ਹੈ।
ਬਾਕੀ ਦਾ ਆਪਾਂ ਦੇਖ ਪਰਖ ਕੇ ਲੈ ਕੇ ਆਉਨੇ ਆ। ਆ ਦੇਖੋ ਜੀ। ਬਾਕੀ ਦਾ ਵੀਰੇ ਫਿਰ ਆਪਣੀ ਜਿਹੜੀ ਜਾਣਕਾਰੀ ਆਪਣੇ ਕੋਲੇ, ਫਿਰ ਉਹਦਾ ਕੀ ਫਾਇਦਾ ਜੇ ਆਪਾਂ ਪਸ਼ੂ ਮਾੜਾ ਲਿਆਂਦਾ ਹਨਾ?
ਹਾਂ।
ਓਕੇ ਜੀ, ਆ ਮਾਰੋ ਧਾਰਾਂ।
ਲੈ ਬੂਟੇ ਧਾਰਾਂ ਦਿਖਾ ਦੇ ਬਈ, ਲੈ।
ਧਾਰਾਂ ਦਾ ਨਲਕਾ ਹੀ ਆ ਹਨਾ ਥੱਲਿਓਂ।
ਫੇਰ।
ਆ ਦੇਖੋ ਜੀ।
ਲੈ।
ਮਗਰਲੇ ਚੋਂ ਮਾਰੋ ਵੀਰੇ।
ਤੈਨੂੰ ਪਤਾ ਵੀ ਮਾੜਾ ਪਸ਼ੂ ਤਾਂ ਆਪਾਂ ਬੂਟੇ ਲੈਂਦੇ ਨਹੀਂ, ਲੈ।
ਠੀਕ ਆ ਵੀਰੇ।
ਲੈ।
ਆ ਦੇਖੋ ਜੀ।
ਲੈ।
ਓਕੇ ਓਕੇ, ਬਸ ਵੀਰੇ ਬਾਹਲਾ ਕਾਹਨੂੰ ਡੋਲਣਾ। ਓਕੇ ਜੀ। ਤੇ ਥਣ ਥੁਣ ਦੇਖੋ ਕੱਢੇ ਜੀ।
ਚਵਾਈ ਚਵੂਈ ਤਾਂ ਹੁਣ ਜੋਟ ਕਰਕੇ ਦਿਖਾ ਦੇ ਕੱਟੀ ਦਾ।
ਆ ਦੇਖੋ ਜੀ।
ਹੁਣ ਦਿਖਾ ਦੇ।
ਆ ਦੇਖੋ ਜੀ, ਹੁਣ ਪਸਮਾ ਚ ਆਈ ਹੈ ਕੱਟੀ। ਤੇ ਆਥਣ ਨੂੰ ਤਾਂ ਕਰਮ ਵਾਲੀ ਨੇ ਨਾ ਥਣ ਥੁਣ ਕੱਢ ਕੇ ਆਥਣ ਨੂੰ ਲੇਵਾ ਪੂਰਾ ਭਰ ਲੈਣਾ।
ਬਾਕੀ ਫੁੱਲ ਪੂਰੇ ਕੱਦ ਵਜਨ ਵਾਲੇ ਬੂਟੇ। ਐ ਨਾ ਮੰਨੇ ਕੋਈ ਵੀ ਛੋਟੀ ਹੈਗੀ।
ਸਾਈਜ਼ ਵਾਲੀ ਆ। ਹੂੰ, ਫੇਰ ਖੜੀ ਨਾਲ ਪਰਲੇ ਪਾਸੇ ਮੜ।
ਫੁੱਲ ਕੱਦ ਵਜਨ ਵਾਲੇ ਲੈ ਬਰਾਬਰ ਆਉਂਦੀ ਹੈ ਮੇਰੇ ਜਮਾ ਖੜੇ ਦੀ।
ਆ ਦੇਖੋ ਜੀ। ਓਕੇ ਜੀ। ਤੇ ਰੇਟ ਫਿਰ ਹੁਣ ਇਹਦਾ ਕਿੱਡਾ ਕਾ?
ਇਹ ਜਿਹੇ ਝੋਟੀਆਂ ਬੂਟੇ 1.5-1.5 ਲੱਖ ਮੰਗੀ ਜਾਂਦੇ ਲੋਕ।
ਮੰਗੇ ਤੇ ਬਰੀਡ ਵਾਲੀ ਝੋਟੀ ਆ।
ਹਾਂ, ਕੋਈ ਇੱਕ ਤੀਹ ਨਹੀਂ, ਕੋਈ ਇੱਕ ਵੀਹ ਨਹੀਂ, ਕੁਛ ਨਹੀਂ ਆ।
ਹੂੰ।
ਬਾਈ ਬਣ ਕੇ ਪਰ ਇੱਕ ਹੱਥ ਬੰਨ ਕੇ ਬੇਨਤੀ ਆ, ਇਹ ਚੋਂ ਮਾਣ ਤਾਣ ਨਹੀਂ ਹੋਊਗਾ।
ਹੂੰ।
96,000 ਰੁਪਈਆ ਦਾ।
ਵੀਰਾਂ ਦਾ ਨਾ ਰੇਟ ਬਹੁਤ ਹੀ ਜ਼ਿਆਦਾ ਖਿੱਚ ਕੇ ਹੁੰਦਾ ਜੀ, ਤੇ ਜ਼ਿਆਦੇ ਨਾ ਫਿਰ ਕਰਿਆ ਕਰੋ, ਕਿਉਂਕਿ ਤੁਸੀਂ ਕਿਸੇ ਵੀ ਮਾਰਕੀਟ ਨਾਲ ਰਲਾ ਲਿਓ, ਮਾਰਕੀਟ 'ਚ ਪਤਾ ਕਰ ਲਿਓ, ਰੇਟ ਜਮਾਂ ਡਾਊਨ ਹਨਾ।
ਹਾਂ, ਮੈਂ ਕਿਹਾ ਵੀਰੇ ਯਾਰ ਦੋ ਦਿਨਾਂ ਵਾਲਾ ਤੁਰ ਫਿਰ ਕੇ ਪਤਾ ਕਰ ਲੈ, ਇਹੋ ਜਿਹੀਆਂ ਕੱਟੀਆਂ ਡੂਢ ਤੋਂ ਘੱਟ ਕੋਈ ਉਹ ਨਹੀਂ ਹੁੰਦਾ, ਠੀਕ ਹੈ, ਨੇੜੇ ਲੱਗ ਦਿੰਦਾ ਪਿੰਡਾਂ 'ਚ, ਆਪਾਂ ਨੂੰ ਪਤਾ ਹੀ ਹੈ।
ਠੀਕ ਆ, ਠੀਕ ਆ ਵੀਰੇ, ਠੀਕ। ਬਾਕੀ ਦਾ ਜੇ ਹਰਿਆਣੇ 'ਚ ਖੜੀ ਹੋਵੇ 1.5 ਲੱਖ ਦੀ ਝੋਟੀ ਹੈ ਜੀ ਇਹ।
ਹਾਂ ਜਮਾਂ ਵੀਰੇ ਅਸੀਂ 1.5 ਲੱਖ ਦੀ 1 ਰੁਪਈਆ ਘੱਟ ਨਹੀਂ।
ਠੀਕ ਆ। ਤੇ ਵੀਰੇ ਨੰਬਰ ਫੇਰ ਬੋਲ ਦਿਓ।
76965 02925
ਠੀਕ ਆ ਜੀ। ਤੇ ਪਿੰਡ ਜਿਉਂਦ।
ਜਾਉਂ ਬਸ 96,000 ਤੋਂ ਮਾਣ ਤਾਣ ਹੀ ਹੋਊ ਵੀਰ ਬਣ ਕੇ। 90 ਵਾਲਾ ਬੰਦਾ ਆਪਾਂ ਨੂੰ ਫੋਨ ਨਾ ਲਾਵੇ, ਹੱਥ ਬੰਨ ਕੇ ਬੇਨਤੀ।
ਹਾਂ, ਚੰਗੀ ਆ ਕੱਟੀ ਵੀਰੇ।
ਹਾਂ, ਸਵਾਦ ਲੈਣ ਵਾਲਾ ਬੰਦਾ ਫੋਨ ਨਾ ਲਾਵੇ ਆਪਾਂ ਨੂੰ।
ਠੀਕ ਆ ਵੀ 90 ਦੀ ਨਹੀਂ ਹੋਣੀ।
ਹਾਂ, ਹੋਣੀ ਨਹੀਂ 90 ਦੀ, ਕੋਈ ਫਾਇਦਾ ਨਹੀਂ ਫਿਰ।
ਠੀਕ ਆ। ਤੇ ਬਾਕੀ ਦਾ ਵੀਰੇ ਇੱਕ ਝੋਟੀ ਤੁਹਾਨੂੰ ਮੋਹਰਾ ਨਸਲ ਦਾ ਨਗੀਨਾ ਤੁਹਾਨੂੰ ਦਿਖਾਤਾ। ਠੀਕ ਆ ਜੀ।
ਬਾਕੀ ਜਿਹਨੂੰ ਪਤਾ ਬੂਟੇ ਪਰਖ ਆ, ਉਹਨੂੰ ਤਾਂ ਪਤਾ ਹੀ ਆ।
ਉਹਨੇ ਲੈ ਲੈਣੀ, ਉਹਨੂੰ ਪਤਾ ਹੀ ਆ। ਬਾਕੀ ਪਿੱਠ ਪੁੜਾ ਕਰੋ ਚੈੱਕ, ਕਿੱਡਾ ਚੰਗਾ, ਚੌੜੇ ਪੁੜੇ ਤੇ ਮਗਰ ਆ ਗਿਆ ਕੱਟਾ।
ਹਾਂ, ਉਹਨੇ ਲਈ ਲੈਣੀ ਆ ਜੇ ਬੰਦੇ ਪਰਖ।
ਤੇ ਦੁੱਧ ਵੀ ਇਹਨੇ ਚੰਗਾ ਪਿਆ ਦੇਣਾ, ਦੂਜੇ ਸੂਏ ਨੂੰ 16 17 ਕਿਲੋ ਇਹਨੇ ਦੁੱਧ ਦੇਣਾ ਹੀ ਦੇਣਾ।
ਆਰਾਮ ਨਾਲ ਬੂਟੇ 15 ਕਿਲੋ ਤਾਂ ਆਪਾਂ 13 ਕਿਹਾ, 15 ਦਾ ਐਤਕੀ ਵੀ ਲੈ ਲੂ ਬੰਦਾ, ਚੰਗੀ ਕੇਅਰ ਵਾਲਾ ਬੰਦਾ ਹੋਇਆ 15 ਕਿਲੋ ਦੁੱਧ ਲੈ ਲੂ ਝੋਟੀ ਤੋਂ।
ਓਕੇ ਜੀ, ਠੀਕ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।